ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਦੇ ਵਿੱਚੋਂ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਵੱਲੋਂ ਭੇਜੇ ਗਏ ਨਸ਼ੇ ਤੇ ਤਸਕਰਾਂ ਦੀ ਵੱਡੀ ਖੇਪ ਪੁਲਿਸ ਨੇ ਬਰਾਮਦ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਬਰਾਮਦ ਸਮਾਨ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ 200 ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਪੁਲਿਸ ਜਾਣਕਾਰੀ ਮੁਤਾਬਿਕ ਦੇਰ ਰਾਤ ਡਰੋਨ ਰਾਹੀਂ ਸਰਹੱਦੀ ਪਾਰ ਤੋਂ ਕਾਲੇ ਪੈਕਟ ਵਿੱਚ 40 ਕਿਲੋ ਤੋਂ ਵੱਧ ਹੈਰੋਇਨ, ਚਾਰ ਹੈਂਡ ਗ੍ਰਨੇਡ ਤੇ ਇੱਕ ਪਿਸਤੌਲ ਤੇ ਕੁਝ ਜ਼ਿੰਦਾ ਕਾਰਤੂਸ ਭੇਜੇ ਗਏ ਸਨ। ਇਹ ਖੇਪ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਕੁਝ ਨੌਜਵਾਨਾਂ ਦੇ ਕਬਜ਼ੇ ਦੇ ਵਿੱਚ ਸੀ। ਸੂਤਰਾਂ ਮੁਤਾਬਿਕ ਦੇਰ ਰਾਤ ਪਿੰਡ ਦੇ ਵਿੱਚ ਨਵੀਂ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਸੀ। ਜਦੋਂ ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਰੋਕਿਆ ਤਾਂ ਸ਼ੱਕੀ ਨੌਜਵਾਨ ਡਰ ਦੇ ਮਾਹੌਲ ਦੇ ਵਿੱਚ ਮੋਟਰਸਾਈਕਲ ਤੇ ਪੈਕਟ ਛੱਡ ਕੇ ਫਰਾਰ ਹੋ ਗਏ। ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਲਾਕੇ ਨੂੰ ਘੇਰ ਕੇ ਪੂਰੀ ਤਰ੍ਹਾਂ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੌਕੇ ਤੇ ਹੀ ਆਪ ਆਗੂ ਸੋਨੀਆ ਮਾਨ ਵੀ ਦੇਰ ਰਾਤ ਪਹੁੰਚੀ। ਸੋਨੀਆ ਮਾਨ ਨੇ ਕਿਹਾ ਹੈ ਕਿ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਨਸ਼ਾ ਤਸਕਰਾਂ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਵੇਗਾ।
ਅੱਜ ਰਾਜਸਥਾਨ ਅਸੈਂਬਲੀ ਦੇ ਵਿੱਚ ਓਠੀਆਂ ਜਿੱਥੇ ਸੜਕ ਬਣਦੀ ਪਈ ਹੈ, ਉੱਥੇ ਇਹ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ, ਚਿੱਟਾ ਹੈ। ਤੇ ਇੱਥੇ ਸਰਪੰਚ ਸਾਹਿਬ ਨੇ ਇੱਥੇ ਰੋਡ ਬਣਦੀ ਪਈ ਸੀਗੀ, I think ਸੀ ਐਕਸਪਲੇਨ ਕਰੋ ਤੁਸੀਂ ਵੀ। ਇੱਥੇ ਆ ਮੋਟਰਸਾਈਕਲ ਜਿਹੜਾ ਹੈ, ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਦਾਂ ਦੀ ਨਹੀਂ ਚੜ੍ਹ ਸਕਦੇ, ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ। ਤੇ ਸਾਡੇ SHO Simranjeet ਜੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਅਸੀਂ ਫੋਨ ਕੀਤਾ, SSP ਨੂੰ ਮੈਂ ਫੋਨ ਕੀਤਾ ਸੀਗਾ, ਸੋ DSP ਸਾਹਿਬ ਵੀ ਔਨ the ਵੇ ਹੈ। ਸੋ ਇਹ ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ। ਅਸੀਂ ਮੇਰੇ ਸਰਪੰਚ ਸਾਹਿਬ ਜਿਹੜੇ ਆ ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ, ਅਸੀਂ ਸਾਰੇ ਐਕਟਿਵ ਰਹਿੰਦੇ ਆ। ਰਾਜਸਥਾਨ ਅਸੈਂਬਲੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਝਾ ਜ਼ੋਨ ਇੰਚਾਰਜ ਹਾਂ। ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਸੋ ਆਹ ਦੇਖੋ ਤੁਸੀਂ ਕਿੰਨੀ ਕਿੰਨੀ ਵੱਡੀ ਬਰਾਮਦੀ, I don't know ਕਿ ਇਹ ਕਿੰਨੇ ਕਿਲੋ ਹੋਊਗਾ, I think so SHO ਸਾਹਿਬ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ, ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ। ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ? ਇਹ ਪਾਕਿਸਤਾਨ ਸਾਡਾ ਬਾਰਡਰ ਲੱਗਦਾ ਹੈ, ਉੱਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ। ਸਾਡਾ ਰਾਜਸਥਾਨ ਦੀ ਜਿਹੜੀ ਲੋਪੋਕੇ ਬੈਲਟ ਹੈ, ਉਹ ਵੀ ਸਾਰੀ ਪਾਕਿਸਤਾਨ ਦੇ ਨਾਲ ਲੱਗਦੀ ਹੈ। ਸੋ ਇਹ ਬੈਗਸ ਉੱਥੋਂ ਆਏ ਹੋਏ ਨੇ। ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ, ਮੋਟਰਸਾਈਕਲ ਦਿਖਾਓ ਪਲੀਜ਼, ਅਗਰ ਇਹਦੀ ਨੰਬਰ ਪਲੇਟ ਹੈ ਉਹ ਵੀ ਦਿਖਾ ਦਿਓ।
ਆ ਰਿਹਾ ਪਰ ਇੱਥੋਂ ਨਾ ਪੂਰਾ ਨਾਮ ਨਹੀਂ ਆਉਂਦਾ, ਉਹ ਤੋਂ ਮੈਂ ਚੈੱਕ ਕੀਤਾ ਹੋਇਆ ਵਾ।
ਇਹ ਕਿੰਨੇ ਕਿਲੋ ਹੋਊਗਾ?